ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਪਤਾ ਹੀ ਲੱਗ ਗਿਆ ਜੀ, ਅੱਜ ਆਪਾਂ ਅੱਗੇ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਸਰਸੇ ਵਾਲਾ ਬਾਬੇ ਦਾ ਡੇਰਾ ਆਉਂਦਾ ਸਰਸੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਤੁਹਾਨੂੰ ਇਹੋ ਜਿਹੀ ਲਾ ਲਓ ਮੂਰਤੀ ਦਿਖਾਉਣੀ ਹੈ ਉਰੇ ਡੇਰੇ ਦੇ ਜਮਾਂ ਵੀ ਸੜਕ ਦੇ ਉੱਤੇ। ਇੱਧਰ ਵੀ ਦੇਖੋ ਸਰਸੇ ਵਾਲੇ ਬਾਬੇ ਦੀਆਂ ਤਸਵੀਰਾਂ ਨੇ ਸਾਹਮਣੇ ਵੀ, ਤੇ ਵਿਚਾਲੇ ਇੱਕ ਇਹੋ ਜਿਹਾ ਸਿਸਟਮ ਹੈ, ਇਹ ਪਤਾ ਨਹੀਂ ਸਰਸੇ ਵਾਲੇ ਡੇਰੇ ਵਾਲਿਆਂ ਨੇ ਬਣਾਇਆ ਹੈ ਪਹਿਲਾਂ ਦਾ ਜਾਂ ਕਿਵੇਂ। ਤੁਹਾਨੂੰ ਅੱਗੇ ਦਿਖਾਉਂਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇੱਕ ਮੂਰਤੀ ਹੈ ਇਹ, ਐ ਨਹੀਂ ਸਮਝ ਆਉਂਦੀ ਵੀ ਕਾਹਦੀ ਮੂਰਤੀ ਹੈ, ਤੇ ਥੋੜ੍ਹੀ ਜਿਹੀ ਪੁਰਾਣੀ ਹੋ ਰਹੀ ਹੈ ਜ਼ਿਆਦੇ। ਤੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਤੇ ਅੱਗੇ ਵੀਡੀਓ ਨਾਲ ਬਣੇ ਰਹਿਓ। ਦਿਖਾਉਂਦੇ ਆ ਤੁਹਾਨੂੰ, ਆਜੋ ਜੀ ਅੱਗੇ ਚੱਲ ਕੇ। ਤੇ ਆ ਪੂਰਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਆਲੇ ਦੁਆਲੇ। ਇੱਧਰ ਵੀ ਸਰਸੇ ਦੀ ਆਲਿਆਂ ਦੀ ਜਗ੍ਹਾ ਇੱਧਰ ਵੀ, ਤੇ ਆਹ ਆ ਗਈ ਉਹ ਮੂਰਤੀ ਜੀ ਸਾਹਮਣੇ, ਤੇ ਤੁਹਾਨੂੰ ਲਵੇ ਜਾ ਕੇ ਜ਼ੂਮ ਕਰਕੇ ਵੀ ਦਿਖਾਉਂਦੇ ਆ। ਤੇ ਆਹ ਦੇਖ ਸਕਦੇ ਹੋ, ਇੱਕ ਬਾਂਹ ਤਾਂ ਇਹਦੀ ਲਾ ਲਓ ਟੁੱਟ ਗਈ, ਕਿਉਂ ਸਰੀਆ ਸੀਮੈਂਟ ਭੁਰਕੇ ਜੇ ਸਰੀਏ ਨਾਲ ਲਮਕੀ ਜਾਂਦੀ ਹੈ। ਇਹ ਐਂ ਨਹੀਂ ਸਮਝ ਆਉਂਦੀ ਵੀ ਕਾਹਦੀ ਤਸਵੀਰ ਹੈ। ਗਲ ਦੇ ਵਿੱਚ ਸੰਗਲ ਪਾਇਆ ਹੋਇਆ, ਲੋਹੇ ਦਾ ਸੰਗਲ ਪਾਇਆ ਹੋਇਆ ਪੂਰਾ ਮੋਟਾ ਗਲ ਦੇ ਵਿੱਚ। ਤੇ ਇਹ ਕੋਈ ਜ਼ਿਆਦਾ ਪੁਰਾਣੀ ਹੈ ਤਸਵੀਰ, ਐ ਨਹੀਂ ਪਤਾ ਵੀ ਕਾਹਦੀ ਤਸਵੀਰ ਹੈ, ਲਾ ਲਓ ਮੂਰਤੀ ਹੈ ਕਾਹਦੀ ਇਹ। ਤੇ ਡੇਰੇ ਦੇ ਜਮਾਂ ਵਿਚਾਲੇ ਜਿਹੀ ਆਉਂਦੀ ਹੈ। ਆਹ ਇੱਧਰਲੇ ਪਾਸੇ ਆ ਦੇਖੋ, ਖੂਹ ਜਿਹਾ ਵੀ ਬਣਿਆ ਹੋਇਆ ਪੁਰਾਣਾ, ਜਿਵੇਂ ਕੋਈ ਪਾਣੀ ਵਾਲਾ ਖੂਹ ਹੋਵੇ। ਤੇ ਆਹ ਦੇਖੋ, ਤੁਹਾਨੂੰ ਬਾਰੀ ਖੋਲ੍ਹ ਕੇ ਦਿਖਾਤੀ ਆਪਾਂ। ਤੇ ਆਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ ਜੋ, ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਜਿਹਨੂੰ ਵੀ ਪਤਾ ਹੋਇਆ ਕਮੈਂਟਾਂ 'ਚ ਦੱਸਿਓ ਜ਼ਰੂਰ। ਆਹ ਦੇਖੋ, ਆਲੇ ਦੁਆਲੇ ਸਾਰੀ ਜਗ੍ਹਾ ਸਰਸੇ ਵਾਲਿਆਂ ਦੀ ਹੈ ਸਾਰੀ, ਐਂ ਹੋਵੇ ਵੀ ਵਿਚਾਲੇ ਜਗ੍ਹਾ ਹੋਰ ਹੈ ਕਿਸੇ ਦੀ। ਆਹ ਦੇਖੋ, ਸਾਹਮਣੇ ਬੋਰਡ ਲੱਗ ਰਿਹਾ ਸਰਸੇ ਵਾਲਿਆਂ ਦਾ। ਤੇ ਇੱਧਰ ਆਹ ਤਸਵੀਰ ਤੁਹਾਨੂੰ ਦੁਬਾਰੇ ਦਿਖਾ ਰਹੇ ਹਾਂ ਆਪਾਂ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।